ਜੀ, ਅਗਲੀ ਖਬਰ ਵੱਲ ਚੱਲੀਏ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੀ ਆ ਵੀ ਜਿਹੜਾ ਫਲੋਰੀਡਾ ਵਾਲਾ ਐਕਸੀਡੈਂਟ ਹੋਇਆ ਸੀ, ਉਹ ਤੋਂ ਬਾਅਦ ਅਮਰੀਕਾ ਦੇ ਵਿੱਚ ਜਿਹੜਾ ਹੇਟ ਕ੍ਰਾਈਮ ਆ, ਉਹ ਬਹੁਤ ਜ਼ਿਆਦਾ ਵਧਿਆ ਹੋਇਆ, ਖਾਸ ਕਰਕੇ ਪੰਜਾਬੀਆਂ ਦੇ, ਟਰੱਕਾਂ ਵਾਲਿਆਂ ਦੇ ਅਗੇਂਸਟ। ਜਦੋਂ ਹੋਰ ਇਦਾਂ ਦੀਆਂ ਖਬਰਾਂ ਆਉਂਦੀਆਂ ਆ, ਉਹਦੇ ਨਾਲ ਹੋਰ ਜ਼ਿਆਦਾ ਜਿਹੜੀ ਬਦਨਾਮੀ ਹੁੰਦੀ ਹੈਗੀ ਆ। ਹੁਣ ਅੱਜ ਇੱਕ ਖਬਰ ਆ ਰਹੀ ਆ ਵੀ ਯੂਬਾ ਕਾਉਂਟੀ ਦੀ ਅਥਾਰਟੀਜ਼ ਨੇ ਇੱਕ ਪੰਜਾਬੀ ਮੂਲ ਦੇ ਬੰਦੇ ਨੂੰ ਫੜਿਆ, ਜਿਹਦੇ ਕੋਲੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਫਾਇਰ ਆਰਮਸ ਤੇ ਡਰੱਗ ਤੇ ਕੈਸ਼ ਜਿਹੜਾ ਆ, ਉਹ ਫੜਿਆ ਗਿਆ ਹੈਗਾ ਆ। ਯੂਬਾ ਸਿਟੀ, ਯੂਬਾ ਕਾਉਂਟੀ ਸ਼ੈਰਿਫ ਆਫਿਸ ਨੇ ਇਹ ਕਿਹਾ ਵੀ ਉਹਨਾਂ ਦੀ ਓਰੀਐਂਟਡ ਪੁਲਿਸਿੰਗ ਟੀਮ ਨੇ ਇੱਕ ਸਿਗਨੀਫੀਕੈਂਟ ਆਪਰੇਸ਼ਨ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈਗੀ ਆ। ਉਹ ਕਹਿੰਦੇ ਵੀ ਫੈਡਰਲ ਅਥਾਰਟੀਜ਼ ਦੇ ਨਾਲ ਅਸੀਂ ਰਲ ਕੇ ਕੰਮ ਕਰ ਰਹੇ ਸੀ। ਇੱਕ ਘਰ ਨੂੰ ਉਹਨਾਂ ਨੇ ਓਲਿਵ ਹਰਸਟ ਜੋ ਟਾਊਨ ਆ ਉੱਥੇ ਇੰਗਲਿਸ਼ ਵੇ ਦੇ ਉੱਤੇ, ਉਹਨੂੰ ਸਰਚ ਕੀਤਾ ਤੇ ਉੱਥੋਂ 7 ਅਸੌਲਟ ਰਾਈਫਲਸ, 8 ਹੈਂਡਗਨਸ, 2 ਪਾਉਂਡ ਦੀ ਓਪੀਅਮ, ਅਫੀਮ ਤੇ $39,700 ਜਿਹੜਾ ਕੈਸ਼ ਆ, ਉਹ ਫੜਿਆ ਗਿਆ ਆ। 25 ਸਾਲਾਂ ਦਾ ਓਲਿਵ ਹਰਸਟ ਦੇ ਰਹਿਣ ਵਾਲਾ ਕੁਲਦੀਪ ਸਿੰਘ, ਉਸ ਨੂੰ ਜਿਹੜਾ ਅਰੈਸਟ ਕੀਤਾ ਗਿਆ ਤੇ ਉਹਦੇ ਤੇ ਹੁਣ ਚਾਰਜੇਸ ਲਾਏ ਗਏ ਆ ਫਾਇਰ ਆਰਮ ਦੇ ਤੇ ਨਾਰਕੋਟਿਕਸ ਦੇ, ਸੋ ਡਰੱਗ ਦੇ ਤੇ ਫਾਇਰ ਆਰਮ ਦੇ। ਸੋ 7 ਅਸੌਲਟ ਰਾਈਫਲ ਸੀਗੀਆਂ, ਇਹ ਯੂਬਾ ਕਾਉਂਟੀ ਦੇ ਜਿਹੜੇ ਸ਼ੈਰਿਫਸ ਆ, ਉਹਨਾਂ ਨੇ ਅੱਜ ਅਰੈਸਟ ਕੀਤਾ ਤੇ ਉਸ ਦੇ ਕੋਲੋਂ ਇਹ ਜਿਹੜਾ ਸਾਰਾ ਸਮਾਨ ਆ, ਉਹ ਫੜਿਆ ਹੈ। ਜੀ, ਅਗਲੀ ਖਬਰ ਵੱਲ ਚੱਲੀਏ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੀ ਆ ਵੀ ਜਿਹੜਾ ਫਲੋਰੀਡਾ ਵਾਲਾ ਐਕਸੀਡੈਂਟ ਹੋਇਆ ਸੀ, ਉਹ ਤੋਂ ਬਾਅਦ ਅਮਰੀਕਾ ਦੇ ਵਿੱਚ ਜਿਹੜਾ ਹੇਟ ਕ੍ਰਾਈਮ ਆ, ਉਹ ਬਹੁਤ ਜ਼ਿਆਦਾ ਵਧਿਆ ਹੋਇਆ, ਖਾਸ ਕਰਕੇ ਪੰਜਾਬੀਆਂ ਦੇ, ਟਰੱਕਾਂ ਵਾਲਿਆਂ ਦੇ ਅਗੇਂਸਟ। ਜਦੋਂ ਹੋਰ ਇਦਾਂ ਦੀਆਂ ਖਬਰਾਂ ਆਉਂਦੀਆਂ ਆ, ਉਹਦੇ ਨਾਲ ਹੋਰ ਜ਼ਿਆਦਾ ਜਿਹੜੀ ਬਦਨਾਮੀ ਹੁੰਦੀ ਹੈਗੀ ਆ। ਹੁਣ ਅੱਜ ਇੱਕ ਖਬਰ ਆ ਰਹੀ ਆ ਵੀ ਯੂਬਾ ਕਾਉਂਟੀ ਦੀ ਅਥਾਰਟੀਜ਼ ਨੇ ਇੱਕ ਪੰਜਾਬੀ ਮੂਲ ਦੇ ਬੰਦੇ ਨੂੰ ਫੜਿਆ, ਜਿਹਦੇ ਕੋਲੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਫਾਇਰ ਆਰਮਸ ਤੇ ਡਰੱਗ ਤੇ ਕੈਸ਼ ਜਿਹੜਾ ਆ, ਉਹ ਫੜਿਆ ਗਿਆ ਹੈਗਾ ਆ। ਯੂਬਾ ਸਿਟੀ, ਯੂਬਾ ਕਾਉਂਟੀ ਸ਼ੈਰਿਫ ਆਫਿਸ ਨੇ ਇਹ ਕਿਹਾ ਵੀ ਉਹਨਾਂ ਦੀ ਓਰੀਐਂਟਡ ਪੁਲਿਸਿੰਗ ਟੀਮ ਨੇ ਇੱਕ ਸਿਗਨੀਫੀਕੈਂਟ ਆਪਰੇਸ਼ਨ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈਗੀ ਆ। ਉਹ ਕਹਿੰਦੇ ਵੀ ਫੈਡਰਲ ਅਥਾਰਟੀਜ਼ ਦੇ ਨਾਲ ਅਸੀਂ ਰਲ ਕੇ ਕੰਮ ਕਰ ਰਹੇ ਸੀ। ਇੱਕ ਘਰ ਨੂੰ ਉਹਨਾਂ ਨੇ ਓਲਿਵ ਹਰਸਟ ਜੋ ਟਾਊਨ ਆ ਉੱਥੇ ਇੰਗਲਿਸ਼ ਵੇ ਦੇ ਉੱਤੇ, ਉਹਨੂੰ ਸਰਚ ਕੀਤਾ ਤੇ ਉੱਥੋਂ 7 ਅਸੌਲਟ ਰਾਈਫਲਸ, 8 ਹੈਂਡਗਨਸ, 2 ਪਾਉਂਡ ਦੀ ਓਪੀਅਮ, ਅਫੀਮ ਤੇ $39,700 ਜਿਹੜਾ ਕੈਸ਼ ਆ, ਉਹ ਫੜਿਆ ਗਿਆ ਆ। 25 ਸਾਲਾਂ ਦਾ ਓਲਿਵ ਹਰਸਟ ਦੇ ਰਹਿਣ ਵਾਲਾ ਕੁਲਦੀਪ ਸਿੰਘ, ਉਸ ਨੂੰ ਜਿਹੜਾ ਅਰੈਸਟ ਕੀਤਾ ਗਿਆ ਤੇ ਉਹਦੇ ਤੇ ਹੁਣ ਚਾਰਜੇਸ ਲਾਏ ਗਏ ਆ ਫਾਇਰ ਆਰਮ ਦੇ ਤੇ ਨਾਰਕੋਟਿਕਸ ਦੇ, ਸੋ ਡਰੱਗ ਦੇ ਤੇ ਫਾਇਰ ਆਰਮ ਦੇ। ਸੋ 7 ਅਸੌਲਟ ਰਾਈਫਲ ਸੀਗੀਆਂ, ਇਹ ਯੂਬਾ ਕਾਉਂਟੀ ਦੇ ਜਿਹੜੇ ਸ਼ੈਰਿਫਸ ਆ, ਉਹਨਾਂ ਨੇ ਅੱਜ ਅਰੈਸਟ ਕੀਤਾ ਤੇ ਉਸ ਦੇ ਕੋਲੋਂ ਇਹ ਜਿਹੜਾ ਸਾਰਾ ਸਮਾਨ ਆ, ਉਹ ਫੜਿਆ ਹੈ।
ਜੀ।